ਮੰਤਰੀ ਰਵਨੀਤ ਬਿੱਟੂ ਲਗਾਤਾਰ ਬਿਆਨਬਾਜ਼ੀਆਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਮੇਅਰ ਬਣਨ ਤੋਂ ਬਾਅਦ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਕਿ ਹੁਣ ਪੰਜਾਬ ਦੀ ਵਾਰੀ ਆ, ਤਾਂ ਜਿਸ ਦਾ ਜਵਾਬ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ। ਸਰਵਣ ਸਿੰਘ ਪੰਧੇਰ ਦੇ ਵੱਲੋਂ ਰਵਨੀਤ ਬਿੱਟੂ ਦੇ ਇਸ ਸਵਾਲ ਤੇ ਠੋਕਵਾਂ ਜਵਾਬ ਦਿੱਤਾ ਗਿਆ। ਰਾਜਪੁਰਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਰਵਨੀਤ ਬਿੱਟੂ ਨੂੰ ਕੀ ਜਵਾਬ ਦਿੱਤਾ, ਤੁਸੀਂ ਖੁਦ ਹੀ।
ਸੁਪਨੇ ਵੇਖਣ ਦਾ ਉਹਨਾਂ ਨੂੰ ਹੱਕ ਆ, ਵੇਖੀ ਜਾਣ। ਦੇਖੋ, ਇਹ ਤਾਂ ਹੁਣ ਜੋ ਕੁਝ ਵੀ ਹੋ ਰਿਹਾ, ਭਾਵੇਂ ਸੱਤਾ ਪਕਸ਼ ਹੋਵੇ ਤੇ ਭਾਵੇਂ ਵਿਰੋਧੀ ਧਿਰ ਹੋਵੇ, ਕਾਰਪੋਰੇਟ ਦੀਆਂ ਨੀਤੀਆਂ ਤੇ ਤਾਂ ਸਾਰੇ ਇੱਕੋ ਆ। ਔਰ ਜੋ ਅਸੀਂ ਦੇਖਿਆ ਪੰਜਾਬ ਅੰਦਰ ਮੇਅਰ ਦੀਆਂ ਇਲੈਕਸ਼ਨਾਂ, ਚਾਹੇ ਚੰਡੀਗੜ੍ਹ, ਜਿਨ੍ਹਾਂ ਦੀ ਪਾਰਟੀ ਆ ਉਹਨਾਂ ਦਾ ਹੀ ਮੇਅਰ ਬਣਦਾ। ਠੀਕ ਆ ਜੀ, ਕੋਈ ਸਮਝ ਨਹੀਂ ਆਉਂਦੀ ਵੀ ਸੱਚ ਕੀ ਆ ਤੇ ਝੂਠ ਕੀ ਆ। ਠੀਕ ਆ ਜੀ, ਬਿੱਟੂ ਸਾਹਿਬ ਨੂੰ ਜੇ ਪੰਜਾਬ ਦੀ ਰਾਜਧਾਨੀ ਨਜ਼ਰ ਆਉਂਦੀ ਵੀ ਸਾਡਾ ਇੱਥੇ ਕਬਜ਼ਾ ਹੋ ਗਿਆ, ਹੁਣ ਪੰਜਾਬ 'ਚ ਹੋ ਜਾਊਗਾ, ਕੋਈ ਬੇਸ ਲੱਭ ਲੈਣ ਕਾਹਦੇ ਸਿਰ ਤੇ। ਠੀਕ ਆ ਜੀ, ਇਸ ਕਰਕੇ ਵੀ ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਇਸ ਕਰਕੇ ਵੀ ਸਾਨੂੰ ਜੋ ਕੰਗਨਾ ਰਣੌਤ ਬੋਲਦੀ ਹੈ, ਇਸ ਕਰਕੇ ਤੁਹਾਡਾ ਪੰਜਾਬ ਦਾ ਪ੍ਰਧਾਨ ਕਹਿੰਦਾ ਵੀ ਪਹਿਲਾਂ ਨੀਅਤ ਸਾਫ਼ ਕਰ ਲਓ, ਠੀਕ ਆ, ਫਿਰ ਲੋਕਾਂ ਦੇ ਮਸਲੇ। ਤੁਸੀਂ ਐਡਾ ਵੱਡਾ ਅੰਦੋਲਨ ਚੱਲ ਰਿਹਾ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ, ਉਹਦੀਆਂ ਕੋਈ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈਗੇ। ਪੰਜਾਬ ਦੇ ਕਿਸਾਨ ਮਜ਼ਦੂਰ ਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਨੂੰ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੁਹਾਨੂੰ ਲੋਕ ਦੇ ਦੇਣਗੇ। ਸਾਰੀ ਪਾਲਿਸੀ ਤੁਹਾਡੀ ਆਮ ਜਨਤਾ ਦੇ ਵਿਰੁੱਧ ਜਾ ਰਹੀ ਆ। ਚਲੋ ਉਹਨਾਂ ਦੇ ਆਪਣੇ ਦਾਅਵੇ ਹੈਗੇ ਆ, ਉਹਨਾਂ ਨੂੰ ਖੁਸ਼ ਹੋਣ ਦਿਓ। ਬਿੱਟੂ ਸਾਹਿਬ ਇਹੋ ਜਿਹੇ ਬਿਆਨਾਂ ਲਈ ਮਸ਼ਹੂਰ ਨੇ। ਪਹਿਲੋਂ ਇਹ ਕਹਿੰਦੇ ਸੀ ਵੀ ਕਿਸਾਨਾਂ ਦੀ ਜਾਂਚ ਕਰਾਉਣੀ ਆ, ਅੱਜ ਫਿਰ ਅਸੀਂ ਤੁਹਾਡੇ ਮੀਡੀਅਮ ਨਾਲ ਕੋਈ ਚੈਲੰਜ ਸ਼ਬਦ ਨਹੀਂ, ਬੇਨਤੀ ਕਰਦੇ ਆ ਵੀ ਬਿੱਟੂ ਸਾਹਿਬ ਬਿਆਨ ਵੀ ਚੇਤੇ ਆ, ਕਰਵਾ ਲਓ ਜਾਂਚ। ਇੱਕ ਅੱਧੇ ਦਿਨ ਸੀਬੀਆਈ ਸਾਨੂੰ ਵੀ ਦੇ ਦਿਓ, ਬਰਾਬਰ ਤੇ ਤੁਹਾਡੀ ਵੀ ਹੋ ਜੇ, ਪਤਾ ਲੱਗ ਜੂ ਦੁੱਧ ਦਾ ਦੁੱਧ ਤੇ ਨਾਲੇ ਪਾਣੀ ਦਾ ਪਾਣੀ। ਆਹ ਦੇਖੋ, ਬਿੱਟੂ ਸਾਹਿਬ ਸੁਪਨੇ ਵੇਖਣ ਦਾ ਉਹਨਾਂ ਨੂੰ ਹੱਕ ਆ, ਵੇਖੀ ਜਾਣ। ਦੇਖੋ, ਇਹ ਤਾਂ ਹੁਣ ਜੋ ਕੁਝ ਵੀ ਹੋ ਰਿਹਾ, ਭਾਵੇਂ ਸੱਤਾ ਪਕਸ਼ ਹੋਵੇ ਤੇ ਭਾਵੇਂ ਵਿਰੋਧੀ ਧਿਰ ਹੋਵੇ, ਕਾਰਪੋਰੇਟ ਦੀਆਂ ਨੀਤੀਆਂ ਤੇ ਤਾਂ ਸਾਰੇ ਇੱਕੋ ਆ। ਔਰ ਜੋ ਅਸੀਂ ਦੇਖਿਆ ਪੰਜਾਬ ਅੰਦਰ ਮੇਅਰ ਦੀਆਂ ਇਲੈਕਸ਼ਨਾਂ, ਚਾਹੇ ਚੰਡੀਗੜ੍ਹ, ਜਿਨ੍ਹਾਂ ਦੀ ਪਾਰਟੀ ਆ ਉਹਨਾਂ ਦਾ ਹੀ ਮੇਅਰ ਬਣਦਾ। ਠੀਕ ਆ ਜੀ, ਕੋਈ ਸਮਝ ਨਹੀਂ ਆਉਂਦੀ ਵੀ ਸੱਚ ਕੀ ਆ ਤੇ ਝੂਠ ਕੀ ਆ। ਠੀਕ ਆ ਜੀ, ਬਿੱਟੂ ਸਾਹਿਬ ਨੂੰ ਜੇ ਪੰਜਾਬ ਦੀ ਰਾਜਧਾਨੀ ਨਜ਼ਰ ਆਉਂਦੀ ਵੀ ਸਾਡਾ ਇੱਥੇ ਕਬਜ਼ਾ ਹੋ ਗਿਆ, ਹੁਣ ਪੰਜਾਬ 'ਚ ਹੋ ਜਾਊਗਾ, ਕੋਈ ਬੇਸ ਲੱਭ ਲੈਣ ਕਾਹਦੇ ਸਿਰ ਤੇ। ਠੀਕ ਆ ਜੀ, ਇਸ ਕਰਕੇ ਵੀ ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਇਸ ਕਰਕੇ ਵੀ ਸਾਨੂੰ ਜੋ ਕੰਗਨਾ ਰਣੌਤ ਬੋਲਦੀ ਹੈ, ਇਸ ਕਰਕੇ ਤੁਹਾਡਾ ਪੰਜਾਬ ਦਾ ਪ੍ਰਧਾਨ ਕਹਿੰਦਾ ਵੀ ਪਹਿਲਾਂ ਨੀਅਤ ਸਾਫ਼ ਕਰ ਲਓ, ਠੀਕ ਆ, ਫਿਰ ਲੋਕਾਂ ਦੇ ਮਸਲੇ। ਤੁਸੀਂ ਐਡਾ ਵੱਡਾ ਅੰਦੋਲਨ ਚੱਲ ਰਿਹਾ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ, ਉਹਦੀਆਂ ਕੋਈ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈਗੇ। ਪੰਜਾਬ ਦੇ ਕਿਸਾਨ ਮਜ਼ਦੂਰ ਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਨੂੰ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੁਹਾਨੂੰ ਲੋਕ ਦੇ ਦੇਣਗੇ। ਸਾਰੀ ਪਾਲਿਸੀ ਤੁਹਾਡੀ ਆਮ ਜਨਤਾ ਦੇ ਵਿਰੁੱਧ ਜਾ ਰਹੀ ਆ। ਚਲੋ ਉਹਨਾਂ ਦੇ ਆਪਣੇ ਦਾਅਵੇ ਹੈਗੇ ਆ, ਉਹਨਾਂ ਨੂੰ ਖੁਸ਼ ਹੋਣ ਦਿਓ। ਬਿੱਟੂ ਸਾਹਿਬ ਇਹੋ ਜਿਹੇ ਬਿਆਨਾਂ ਲਈ ਮਸ਼ਹੂਰ ਨੇ। ਪਹਿਲੋਂ ਇਹ ਕਹਿੰਦੇ ਸੀ ਵੀ ਕਿਸਾਨਾਂ ਦੀ ਜਾਂਚ ਕਰਾਉਣੀ ਆ, ਅੱਜ ਫਿਰ ਅਸੀਂ ਤੁਹਾਡੇ ਮੀਡੀਅਮ ਨਾਲ ਕੋਈ ਚੈਲੰਜ ਸ਼ਬਦ ਨਹੀਂ, ਬੇਨਤੀ ਕਰਦੇ ਆ ਵੀ ਬਿੱਟੂ ਸਾਹਿਬ ਬਿਆਨ ਵੀ ਚੇਤੇ ਆ, ਕਰਵਾ ਲਓ ਜਾਂਚ, ਇੱਕ ਅੱਧੇ ਦਿਨ ਸੀਬੀਆਈ ਸਾਨੂੰ ਵੀ ਦੇ ਦਿਓ।
ਸੁਣਿਆ, ਇੱਕ ਪਾਸੇ ਰਵਨੀਤ ਬਿੱਟੂ ਨੂੰ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਜਵਾਬ ਦਿੱਤਾ ਗਿਆ, ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਅਗਲੀ ਪਲਾਨਿੰਗ ਤਿਆਰ ਕਰ ਲਈ ਹੈ, ਕਿਉਂਕਿ ਕੇਂਦਰ ਦੇ ਨਾਲ ਚੌਦਾਂ ਨੂੰ ਮੀਟਿੰਗ ਆ, ਪਰ ਮੀਟਿੰਗ ਦੇ ਵਿੱਚ ਕੁਝ ਖਾਸ ਭਰੋਸਾ ਨਹੀਂ ਹੈ ਕਿਸਾਨਾਂ ਨੂੰ ਕਿ ਕੁਝ ਖਾਸ ਸਿੱਟਾ ਨਿਕਲੇਗਾ, ਕੋਈ ਖਾਸ ਗੱਲਬਾਤ ਹੋਵੇਗੀ, ਪਰ ਕੋਈ ਮਸਲੇ ਦਾ ਹੱਲ ਹੋਵੇਗਾ, ਜਿਸ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਤਿਆਰੀਆਂ ਕਰ ਲਈਆਂ ਗਈਆਂ ਨੇ। ਤੇਰਾਂ ਫਰਵਰੀ ਤੋਂ ਕਿਸਾਨ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਆਖਰ ਕਦੋਂ ਤੱਕ ਕਿਸਾਨਾਂ ਨੂੰ ਇਸੇ ਤਰੀਕੇ ਦੇ ਨਾਲ ਬੈਠਣਾ ਪਵੇਗਾ?